ਆਪਾਂ ਮੋਦੀ ਜੀ ਦੇ ਕਾਰਜਕਾਲ ਨੂੰ ਦੇਖਦੇ ਹੋਏ ਦੇਖ ਦੱਸਦਾ ਮੈਂ ਵੀ ਮੋਦੀ ਸਾਹਿਬ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਕਿਉਂਕਿ ਲੋਕਾਂ ਦੇ ਅੰਦਰ ਬਹੁਤ ਜਾਗਰੂਕ ਨੇ ਲੋਕੀ ਵੀ ਮੋਦੀ ਸਾਹਿਬ ਜੀ ਨੂੰ ਵੋਟ ਪਾਉਣੀ ਹੈ, ਕਿਉਂਕਿ ਉਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇਗੇ ਲੋਕਾਂ ਦੇ ਲਈ। ਜਿੱਦਾਂ ਹਰ ਤਰ੍ਹਾਂ ਉਹਨਾਂ ਨੇ ਸਕੀਮ ਚਲਾਈ ਹੈ। ਜੇ ਆਪਾਂ ਸੜਕਾਂ ਦਾ ਹਾਲ ਦੇਖੀਏ, ਪਹਿਲਾਂ ਬਹੁਤ ਬੁਰਾ ਹਾਲ ਸੀਗਾ, ਬਟ ਹੁਣ ਜੇ ਆਪਾਂ ਦੇਖਦੇ ਹਾਂ ਤਾਂ ਹਰ ਥਾਂ 'ਤੇ ਸੜਕਾਂ, ਆਪਾਂ ਹਾਈਵੇ ਦੇਖਦੇ ਹਾਂ, ਨੈਸ਼ਨਲ ਹਾਈਵੇ ਬਣ ਗਏ ਨੇਗੇ। ਅਤੇ ਆਪਾਂ ਦੂਜੀ ਤਰ੍ਹਾਂ ਹੋਰ ਦੇਖੀਏ ਸਿਹਤ ਦੇ ਸਿਹਤ ਦੇ ਵਿਭਾਗ 'ਚ, ਉਸ 'ਚ ਉਹਨਾਂ ਨੇ ਆਯੁਸ਼ਮਾਨ ਕਾਰਡ ਵਗੈਰਾ ਜਿਹੜੇ ਵੀ ਸਹਾਇਤਾ ਹੁੰਦੀਆਂ ਨੇਗੀਆਂ, ਉਹ ਲੋਕਾਂ ਨੂੰ ਦਿੱਤੀਆਂ ਨੇ। ਆਯੁਸ਼ਮਾਨ ਕਾਰਡ ਹਾਈ ਹਰ ਪ੍ਰਾਈਵੇਟ ਹੋਸਪਿਟਲ 'ਚ ਚੱਲਦਾ, ਜਿੱਥੇ ਲੋਕ ਜਾ ਕੇ ਮੁਫਤ ਇਲਾਜ ਕਰਾ ਸਕਦੇ ਨੇਗੇ, ਠੀਕ ਹੈ ਨਾ? ਅਤੇ ਉੱਧਰੋਂ ਕੇਂਦਰ ਸਰਕਾਰ ਵੱਲੋਂ ਹੋਸਪਿਟਲ ਨੂੰ ਆਟੋਮੈਟਿਕ ਪੇਮੈਂਟ ਕਰ ਦਿੱਤੀ ਜਾਂਦੀ ਹੈ। ਦੇਖੋ, ਜਿਹੜੇ ਲੋਕ ਕੱਚੇ ਮਕਾਨਾਂ 'ਚ ਰਹਿੰਦੇ ਸੀਗੇ, ਉਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਨੇ। ਜਿਹੜੇ ਪਿੰਡਾਂ ਵਿੱਚ ਬਿਜਲੀ ਨਹੀਂ ਸੀਗੀ, ਉੱਥੇ ਹਰ ਥਾਂ 'ਤੇ ਬਿਜਲੀ ਆ ਗਈ ਹੈ। ਹੁਣ ਆਪਾਂ ਦੇਖਦੇ ਹਾਂ, ਜਿਵੇਂ ਹੁਣ ਨਵੀਆਂ ਟ੍ਰੇਨਾਂ, ਵੰਦੇ ਮਾਤਰਮ ਟ੍ਰੇਨ ਲਾਂਚ ਹੋਈ ਹੈ, ਬੁਲਟ ਟ੍ਰੇਨ ਦਾ ਪ੍ਰੋਜੈਕਟ ਵੀ ਰਸਤੇ 'ਚ ਹੀ ਹੈ, ਬਸ ਵੀ ਹੁਣ ਆ ਹੀ ਜਾਣਾ ਦੋ ਹਜ਼ਾਰ ਪੱਚੀ 'ਚ, ਠੀਕ ਹੈ। ਰਾਮ ਮੰਦਰ ਬਣ ਗਿਆ, ਤਾਂ ਤਿੰਨ ਤਲਾਕ ਜਿਹੜਾ ਸਭ ਤੋਂ ਵੱਡਾ ਮੁੱਦਾ ਸੀਗਾ ਮੁਸਲਿਮ ਭੈਣਾਂ ਲਈ, ਦੂਜੇ ਦੇਸ਼ਾਂ ਨਾਲ ਉਹ ਸੰਬੰਧ ਮਜ਼ਬੂਤ ਹੋਏ ਨੇਗੇ ਅਤੇ ਸਟਰੋਂਗ ਓਪਰਚੁਨਿਟੀ ਆਪਾਂ ਨੂੰ ਮਿਲਦੀ ਹੈ। ਲੋਕ ਵਧੀਆ ਕਾਲਜਾਂ ਵਿੱਚ ਬਾਹਰ ਜਾ ਕੇ ਵੀ ਸਟੱਡੀ ਕਰਦੇ ਨੇ।